Sidhu Moose Wala ਦੇ Barota ਗੀਤ ਦਾ ਟੀਜ਼ਰ ਹੀ ਧੂੜਾਂ ਪੱਟੀ ਤੁਰਿਆ ਆਉਂਦਾ ਹੈ ਤੇ ਇਸ ਟਾਈਮ ਇਹ ਟੀਜ਼ਰ ਵਰਲਡ ਵਾਈਡ ਨੰਬਰ 2 trending ਤੇ ਚੱਲ ਰਿਹਾ ਹੈ। ਤੇ ਇਸ ਗੀਤ ਨਾਲ ਮੁਕਾਬਲਾ ਕਰਨ ਵਾਲੇ ਇੱਕ ਸਿੰਗਰ ਦੀ ਪੋਸਟ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਉਸ ਸਿੰਗਰ ਨੂੰ ਸਿੱਧੂ ਮੂਸੇਵਾਲੇ ਦੇ ਯਾਰ Bhana Bhagoda ਨੇ ਆਪਣੇ ਹੀ ਅੰਦਾਜ਼ ਵਿੱਚ ਦੇਖੋ ਫਿਰ ਕਿਵੇਂ ਜਵਾਬ ਦਿੱਤਾ।
ਹਾਂਜੀ, ਸਾਰਿਆਂ ਨੇ ਆਪਾਂ ਗਾਣਾ ਦੇਖ ਹੀ ਲਿਆ ਜੱਟ ਵੈੜ ਦਾ। ਤੇ ਸਭ ਤੋਂ ਵੱਡੀ ਗੱਲ ਭੂਟੋ ਪਤਾ ਕੀ ਹੈ? ਪਤਾ ਕਿੰਨਵੇਂ ਨੰਬਰ ਤੇ ਹੈ ਪੂਰੇ ਵਰਲਡ ਚੋਂ? ਪੂਰੇ ਵਰਲਡ ਚੋਂ ਇਹ 2 ਨੰਬਰ ਤੇ ਪੂਰੇ ਵਰਲਡ ਚੋਂ। ਤੇ ਜਿਹੜਾ ਇੱਕ ਚੈਲੰਜ ਕਰਦਾ ਸੀ, ਕਹਿੰਦਾ ਆਏ ਆ, ਉਹਦਾ ਕੋਈ ਮੇਰੇ ਸਾਲਾ ਨੰਬਰ 'ਚ ਹੀ ਹੈ ਨਹੀਂ। ਸਾਰਾ ਅਸੀਂ ਨੈਟ ਫਰੋਲ ਲਿਆ। ਨਾ ਨਾ, ਓਏ ਲੀਲੀਆਂ ਫੀਲੀਆਂ ਨੂੰ ਤਾਂ ਉਹ ਨੇੜੇ ਨਹੀਂ ਲੱਗਣ ਦਿੰਦਾ, ਠੀਕ ਹੈ ਨਾ? ਸਿੱਧੂ ਦੀ ਰੀਸ ਤਾਂ ਤੁਹਾਥੋਂ ਸੱਤ ਜਨਮ ਲੈ ਕੇ ਨਹੀਂ ਹੋਣੀ, ਸੱਤ ਜਨਮ ਲੈ ਕੇ, ਠੀਕ ਹੈ ਨਾ?
ਸਿੱਧੂ ਮੂਸੇਵਾਲਾ ਜਿੰਦਾਬਾਦ।
ਜਿੰਦਾਬਾਦ। ਐਵੇਂ ਤੁਸੀਂ ਕਿਉਂ, ਤੁਸੀਂ ਤਾਂ ਯਾਰ ਮੇਰੀ ਗੱਲ ਸੁਣੋ, ਗਿਣਤੀ 'ਚ ਹੀ ਨਹੀਂ ਆਉਂਦੇ, ਤੁਸੀਂ ਤਾਂ ਗਿਣਤੀ 'ਚ ਨਹੀਂ ਆਉਂਦੇ।
ਉਹ ਆਪਦੇ ਆਪ ਨੂੰ ਸਮਝਦੇ ਬਹੁਤ।
ਜੱਟ ਟੌਪ ਤੇ ਆ ਤੇ ਟੌਪ ਤੇ ਰਹੂਗਾ। ਜਿਹੜੀਆਂ ਲੀਲੀਆਂ ਫੀਲੀਆਂ, ਠੀਕ ਆ, ਤੁਹਾਡਾ ਚੱਲਦਾ ਚਲਾਈ ਚਲੋ ਢਾਂਚਾ, ਐਵੇਂ ਨਾ ਪੰਗਾ ਲਿਆ ਕਰੋ ਉਹਦੇ ਨਾਲ। ਤੁਹਾਨੂੰ ਲੱਗਦਾ ਵੀ ਯਾਰ ਅਸੀਂ ਖਾਨੀ ਕੀ ਕਰ ਦੇਂਗੇ, ਤੂੰ ਕੁਝ ਵੀ ਨਹੀਂ ਹੋਣਾ। 1 ਨੰਬਰ ਤੇ ਪੂਰੇ ਵਰਲਡ ਤੋਂ ਆ ਜੱਟ, 1 ਨੰਬਰ ਤੇ। ਚੈੱਕ ਕਰ ਲਓ ਨੈਟ ਤੇ ਜਾ ਕੇ, ਪਹਿਲੇ ਨੰਬਰ ਤੇ ਜਾ ਵੜਿਆ, ਪਹਿਲੇ ਤੇ। ਸਿੱਧੂ ਮੂਸੇਵਾਲਾ ਜਿੰਦਾਬਾਦ।